ਪਿੰਡ ਕੋਟਲੀ ਖੁਰਦ ਵਿਖੇ ਮੌੜ ਮੰਡੀ ਦੇ MLA ਸੁਖਵੀਰ ਸਿੰਘ ਦਾ BKU ਸਿੱਧੂਪੁਰ ਵੱਲੋਂ ਕੀਤਾ ਗਿਆ ਘਿਰਾਓ।
ਠੀਕ ਹੈ ਜੀ, ਸਾਡੇ ਸਵਾਲ ਆਈ ਯਾਰ।
ਹਾਂ, ਹੁਕਮ ਕਰੋ।
ਚਾਰ ਹੀ ਸਵਾਲ ਹੈ ਜੀ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਜਿਹੜਾ ਉੱਨੀ ਮਾਰਚ ਨੂੰ ਮੀਟਿੰਗ ਦਾ ਸੱਦਾ ਦੇ ਕੇ ਕਿਸਾਨਾਂ ਦੇ ਪਿੱਠ 'ਚ ਛੁਰਾ ਮਾਰਿਆ ਸਰਕਾਰ ਨੇ, ਇਹਦਾ ਜਵਾਬ ਹੈ।
ਹੂੰ ਹੂੰ ਹੂੰ
ਤੇ ਦੂਜਾ ਹੈਗਾ ਜੀ,
ਦੇਖੋ, ਹੂੰ
ਜੋ ਵੀ ਤੁਹਾਡੇ ਐਮਐਲਏ ਨੇ ਉੱਥੇ ਟਰਾਲੀ ਚੋਰੀ ਹੈ ਜਾਂ ਵੀ ਮੰਨ ਲਓ ਗਾਹਾਂ ਦਾ ਜਿਵੇਂ ਘਨੌਰ ਸਾਹਿਬ ਹੈ, ਮੋਬਾਈਲ ਦੇ ਵਿੱਚ ਸਭ ਆਈ ਜਾਂਦਾ, ਤੇ ਉਹਨਾਂ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਹੂੰ ਹੂੰ ਹੂੰ
ਤੇ ਇੱਕ ਤੀਜਾ ਸਵਾਲ ਹੈਗਾ ਜੀ, ਮਨਦੀਪ ਸਿੰਘ ਸਿੱਧੂ ਤੁਹਾਡਾ ਡੀਆਈਪੀ ਕਹਿ ਰਹੇ ਹੈ ਵੀ ਕੋਈ ਵੀ ਚੋਰੀ ਨਹੀਂ ਹੋਈ, ਤਾਂ ਇੱਕ ਪੁਲਿਸ ਮੁਲਾਜ਼ਮ ਤੇ ਟਰਾਲੀ ਚੋਰੀ ਦੀ ਐਫ ਆਰ ਆਈ ਦਰਜ ਹੋਈ ਹੈ ਜੀ।
ਹੂੰ ਹੂੰ
ਹਾਂ, ਇਹ ਸਵਾਲਾਂ ਦੇ ਜਵਾਬ ਆ ਜੀ ਸਾਡੇ। ਤੇ ਸਾਡੇ ਕਿਸਾਨੀ ਤੇ ਅਤਿਆਚਾਰ ਕਿਉਂ ਕੀਤਾ ਗਿਆ?
ਅ, ਤੁਸੀਂ ਸਭ ਤੋਂ ਪਹਿਲਾਂ ਤਾਂ ਮੇਰੇ ਬੜੇ ਸਤਿਕਾਰਯੋਗ ਹੈ, ਤੇ ਤੁਹਾਡੇ ਨਾਲ ਮੈਂ ਧਰਨਿਆਂ ਤੇ ਮੁਜ਼ਾਹਰਿਆਂ ਤੇ ਨਾਲ ਰਿਹਾ।
ਹਾਂਜੀ, ਸਤਿਕਾਰਯੋਗ ਹੈ। ਹਾਂਜੀ, ਹੁਣ ਕਿੰਨਾ ਗਿਆ ਜੀ?
ਮੈਂ ਮੇਰੀ ਗੱਲ ਸੁਣੋ, ਪਤਾ ਕੀ ਹੈ, ਖਨੌਰੀ ਸਾਰੀ ਪਾਰਟੀ, ਸਾਰੀ ਲੀਡਰਸ਼ਿਪ, ਡੱਲਾ ਸਾਹਿਬ ਦਾ ਸਾਹਿਬ ਦਾ ਪਤਾ ਨਹੀਂ, ਤੇ ਜੇ ਕਿਤੇ ਦੇਖੋ ਫੈਸਲਾ ਸਰਕਾਰ ਨੇ ਆਪਦੇ ਲੈਵਲ ਤੇ ਲਿੱਤਾ, ਤੁਹਾਡੀ ਹਾਈ ਕਮਾਂਡ ਦੇ ਵੀ ਉਹਨਾਂ ਕੁ ਕੁਛ ਨਾ ਕੁਛ ਉਹਨਾਂ ਦੀ ਵੀ ਰਾਏ ਮਸ਼ਵਰਾ ਹੋਊਗਾ ਕਿ ਕੁਛ ਚੰਗਾ ਹੋਵੇ ਕਿ ਪੰਜਾਬ ਨੂੰ ਅਸੀਂ ਮੁੜ ਪੈਰਾਂ 'ਤੇ ਕਰ ਲਈਏ, ਕਿਉਂਕਿ ਉਹਦੇ ਨਾਲ ਨੁਕਸਾਨ ਤਾਂ ਆਪਣਾ ਹੀ ਹੋ ਰਿਹਾ।
ਖਨੌਰੀ ਕਿੰਨਾ ਗਿਆ ਜੀ? ਹਾਂਜੀ, ਉੱਥੇ ਹੀ ਸੀ ਅਸੀਂ, ਤੇਰਾਂ ਮਹੀਨੇ ਉੱਥੇ ਹੀ ਲਾਏ ਜੀ। ਹਾਂਜੀ,
ਹੁਣ ਆਪਾਂ ਨੂੰ ਕਿੰਨੀ ਆਮਦਨ ਹੋ ਰਹੀ ਸੀ ਜਿਹੜੀ ਟੈਕਸ ਰਾਹੀਂ, ਜਿਹੜਾ ਵਪਾਰ ਹੁੰਦਾ ਸੀ, ਇੱਕ ਮੇਰੀ ਗੱਲ ਸੁਣ, ਜਿਹੜਾ ਵਪਾਰ ਹੁੰਦਾ ਸੀਗਾ ਉਹ ਵਪਾਰ ਦੇ ਟੈਕਸ ਦੇ ਰੂਪੀ ਫੰਡ ਦੇ ਵਿੱਚੋਂ।
ਨਹੀਂ।
ਇਹ ਤੋਂ ਪਹਿਲਾਂ ਤੁਹਾਡੀ ਦਾਣਾ ਮੰਡੀ ਮੈਂ ਪੱਕੀ ਕੀਤੀ ਆ, ਫੜ ਉੱਚਾ ਕਰਿਆ ਮੈਂ।
ਹਾਂ, ਉਹ ਫਰਜ਼ ਹੈ ਜੀ ਤੁਹਾਡਾ, ਤੁਸੀਂ ਐਮਐਲਏ ਸਾਹਿਬ ਹੋ ਜੀ, ਤੁਸੀਂ
ਹਾਂ, ਨਹੀਂ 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 ਨਹੀਂ,
ਨਹੀਂ, ਵੋਟਾਂ ਪਾਈਆਂ ਜੀ ਉਹਦਾ ਕੰਮ ਵੀ ਫੇਰ ਉਹ
ਜ਼ਿੰਮੇਵਾਰ ਅਫਸਰ। ਤੁਸੀਂ ਨਾ ਬੋਲੋ, ਤੁਸੀਂ ਕੋਈ ਨਾ ਬੋਲੋ, ਤੁਸੀਂ ਕੋਈ ਨਾ ਬੋਲੋ।
ਸੁਣੋ ਸੁਣੋ ਸੁਣੋ, ਉਹ ਵੀ ਫੰਡ ਆਏ ਹਨਾ। ਫਿਰ ਤੁਹਾਡੇ ਪਿੰਡ ਹੁਣ ਤਕਰੀਬਨ ਦਸ ਕੁ ਲੱਖ ਰੁਪਏ ਦੇ ਜ਼ਿਆਦਾ ਹੀ ਹੋਣਗੇ ਮੇਰੇ ਹਿਸਾਬ ਨਾਲ, ਸਕੂਲ ਦੇ ਵਿੱਚ ਜਿਹੜੇ ਵਿਕਾਸ ਕਾਰਜ ਕਰੇ ਨੇ, ਕੰਮ ਕਰੇ ਨੇ, ਉਹਦਾ ਵੀ ਅੱਜ ਉਦਘਾਟਨ ਕਰਨ ਆਏ ਹੋਏ ਆ। ਇੱਕ ਮੇਰੀ ਮੇਰੀ ਗੱਲ ਤਾਂ
ਨਹੀਂ, ਉਹ
ਉਹਦਾ ਪਹਿਲਾਂ ਦਾ ਹੀ ਹੈਗਾ ਇਹ।
ਗੱਲ ਤਾਂ ਸੁਣ ਲਓ, ਸੁਣੋ ਸੁਣੋ
ਉਹ ਤਾਂ ਪਹਿਲਾਂ ਵੀ ਆਏ ਸੀਗੇ ਜੀ।
ਸਵਾਲਾਂ ਦੇ ਜਵਾਬ ਮੰਨਦੇ ਅਸੀਂ।
ਮੈਂ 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 ਦਿੰਦਾ, ਉਹੀ ਦਿੰਦਾ, ਉਹੀ ਦਿੰਦਾ, ਉੱਥੇ ਉੱਥੇ ਮੈਂ ਆਉਣਾ,
ਫੰਡ ਪਾ ਕੇ ਕਮੇਟੀ ਬਣੀ ਹੋਈ ਆ, ਕਮੇਟੀ ਬਣੀ ਹੋਈ ਆ, ਫੰਡ ਪਾ ਕੇ ਉਹ
ਚਲੋ ਕੋਈ ਨਹੀਂ, ਕੋਈ ਨਹੀਂ,
ਮੈਂ ਉੱਥੇ ਹੀ ਆਉਣਾ, ਉੱਥੇ ਹੀ ਆਉਣਾ,
ਕਰਦੇ ਉਹਦਾ ਸਕੂਲ ਦਾ।
ਰਾਤ ਨੂੰ ਕਿਉਂ ਦਬੱਕਿਆ?
ਉੱਥੇ ਉੱਥੇ ਹੀ ਆਉਣਾ ਕਿ ਉਹਦੇ ਨਾਲ
ਕੋਈ ਨਹੀਂ, ਕੋਈ
ਬੁੜੇ ਵਿਚਾਰੇ ਉੱਥੇ ਮਰ ਗਏ ਖੇਤਾਂ 'ਚ।
ਉਹ ਕੋਈ ਨਹੀਂ ਮੇਰੇ ਭਰਾ ਮੇਰਾ, ਉਹ ਕੋਈ ਮੈਂ ਮੇਰੀ ਗੱਲ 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 ਸੁਣੋ, ਗੱਲ ਤਾਂ ਸੁਣੋ, ਗੱਲ ਤਾਂ ਸੁਣੋ,
ਅਸੀਂ ਖੁਦ ਆਪ ਮੀਟਿੰਗ ਦੇ ਵਿੱਚ ਸੀ, ਘੜੀਸ ਕੇ ਜੇਲ੍ਹ ਲੈ ਕੇ ਗਏ, ਘੱਟੋ ਘੱਟ ਸੱਤ ਅੱਠ ਦਿਨ ਜੇਲ੍ਹ ਰੱਖੇ ਐ। ਅਸੀਂ ਇਹੀ ਪੁੱਛਦੇ ਸਾਡਾ ਕਸੂਰ ਕੀ ਸੀ?
ਫਿਰ ਸਰ ਕਿਸਾਨਾਂ ਨੂੰ ਤਾਂ ਮਾਰੇ ਹੀ ਜਾ ਰਹੇ ਜੀ।
ਸੁਣੋ ਸੁਣੋ ਗੱਲ, ਸੁਣੋ ਗੱਲ। ਉਹ ਜਿਹੜੇ ਵਿਕਾਸ ਕਾਰਜ ਹੁੰਦੇ ਨੇ, ਉਹ ਪੈਸਾ ਉਹਨਾਂ ਟੈਕਸ ਰੂਪੀ ਫੰਡ ਜਿਹੜੇ ਆਉਂਦੇ ਨੇ ਵਪਾਰ ਦੇ ਨਾਲ, ਉਹਨਾਂ ਦੇ ਨਾਲ ਹੀ ਹੁੰਦੇ ਨੇ। ਤੇ ਪੰਜਾਬ ਨੂੰ ਇੱਕ ਵੱਡਾ ਵੱਡਾ ਜਿਹੜਾ
ਸਰ ਜੀ, ਵਪਾਰ ਦੇ ਦੇ ਥਰੂ ਲੜ ਰਹੇ ਆ, ਜਿਹੜੇ ਕਾਰਪੋਰੇਟ ਘਰਾਣਿਆਂ ਨੇ ਉਹਨਾਂ ਨੇ ਵੱਡੇ ਮਾਲ ਬਣਾਉਣੇ ਆ, ਜਿਹੜੇ ਵਪਾਰੀਆਂ ਨਾਲ ਸਾਡਾ ਫਰਕ ਪਵਾ ਰਹੇ ਹੋ ਨਾ ਤੁਸੀਂ ਆਪ ਮੇ, ਸਾਡਾ ਭਾਈਚਾਰਕ ਨਾ ਫਰਕ ਪਾਓ ਵੀ ਵਪਾਰ ਨਾਲ ਸਾਡਾ ਕੋਈ ਰੋਸ ਸੀ, ਵਪਾਰ ਵੀ ਸਾਡੇ ਨਾਲ ਹੈ।
ਹੁਣ ਅਗਲੀ ਗੱਲ, ਅਗਲੀ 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 ਗੱਲ, ਅਗਲੀ ਅਗਲੀ ਗੱਲ।
ਦੇਖੋ ਹੁਣ ਮੇਰੀ ਮੇਰੀ ਗੱਲ
ਹਾਂਜੀ,
ਝੋਨੇ ਦੀ ਲੁੱਟ ਹੋਈ ਆ ਸਾਡੀ ਸਾਰੇ ਪੰਜਾਬ ਦੀ, ਪੈਂਤੀ ਸੌ ਕਰੋੜ ਤੋਂ ਲੈ ਕੇ ਚਾਰ ਹਜ਼ਾਰ ਕਰੋੜ ਦੇ ਰੁਪਏ ਤੱਕ ਆਪਣੀ ਲੁੱਟ ਹੋਈ ਕਿਸਾਨਾਂ ਦੀ।
ਹੂੰ ਅੱਛਾ
ਠੀਕ ਹੈ, ਹੁਣ ਲੁੱਟ ਦਾ ਇਹਨਾਂ ਦਾ ਜਿਹੜਾ ਵਪਾਰੀ ਇਹਨਾਂ ਦਾ ਕਰ ਵੀ ਨਹੀਂ ਸਕਦਾ ਕੁਛ।
ਹੂੰ ਹੂੰ ਦੇਖੋ ਦੇਖੋ ਮੈਂ ਮੈਂ ਇੱਕ ਇੱਕ ਮਿੰਟ, ਪਤਾ ਕੀ ਹੈ, ਕੀ ਕੀ ਪਤਾ, ਗੱਲ ਸੁਣੋ ਗੱਲ ਸੁਣੋ ਸਿੱਧੂਪੁਰੀ ਜਥੇਬੰਦੀ ਤੁਹਾਡੀ ਹੈ ਨਾ, ਮੈਂ ਤੁਹਾਡੇ ਨਾਲ ਬੜੇ ਧਰਨੇ ਸ਼ਰੀਕ ਕੀਤੇ ਨੇ, ਸਾਂਝੇ ਕੀਤੇ ਨੇ, ਤੇ ਮੈਂ ਟਿੱਕਰੀ ਬਾਰਡਰ ਤੇ ਤਕਰੀਬਨ ਛੇ ਛੇ ਮਹੀਨੇ ਤੁਹਾਡੇ ਨਾਲ ਨਾਲ ਰਿਹਾ ਤੁਹਾਡੇ।
ਹੁਣ ਰੇਹ ਆ, ਰੇਹ ਦੇ ਨਾਲ ਯੂਰੀਆ ਦੇ ਨਾਲ ਤਿੰਨ ਤਿੰਨ ਉਹ ਮਿਲੀ ਜਾਂਦੇ ਆ ਯੂਰੀਆ ਰੇਹ ਨਾਲ। ਹਾਂਜੀ ਹਾਂਜੀ, ਪਤਾ ਸਾਨੂੰ ਟਿੱਕਰੀ ਬਾਰਡਰ ਤੇ ਵੀ ਲਾਇਆ।
ਮੇਰੀ ਮੇਰੀ ਗੱਲ ਸੁਣੋ, ਪਰ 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 ਮੇਰੀ ਮੇਰੀ ਗੱਲ ਤਾਂ ਸੁਣੋ ਮੇਰੇ ਵੀਰ।
ਗੱਲ ਤਾਂ ਹੁਣ ਆ ਨਾ ਜੀ, ਐਮਐਲਏ ਸਾਹਿਬ ਹੋ ਕੇ ਨਹੀਂ ਗਏ ਨਾ। ਹਾਂਜੀ
ਆਪਣਾ ਨੁਕਸਾਨ ਹੁੰਦਾ ਸੀ ਪੰਜਾਬ ਦਾ ਵੱਡਾ, ਉੱਥੇ ਬਹਿਣ ਨਾਲ ਪੰਜਾਬ ਦੇ ਲੋਕ ਆਪਣੇ ਪਿੱਛੇ ਜਥੇਬੰਦੀ ਪਿੱਛੇ ਆਪਣੇ ਪਿੱਛੇ ਨਹੀਂ ਖੜੇ।
ਠੀਕ ਹੈ।
ਆਪਣੇ ਆਪਣਾ
ਸਾਨੂੰ ਦਿੱਲੀ ਭੇਜਦੇ ਨੇ।
ਐਮਐਲਏ ਸਾਹਿਬ ਤਾਂ ਫਿਰ ਸਾਲ ਭਰ ਕਿਉਂ ਬੈਠਣ ਦਿੱਤੇ ਉਹਦੇ ਦੇ ਠਾਣ ਦੇ,
ਲੀਡਰ ਇੰਨੇ ਦਿਨਾਂ ਤੋਂ, ਇੱਕ ਮਿੰਟ ਮੇਰੀ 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 ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ। ਇੰਨੇ ਦਿਨਾਂ ਤੋਂ ਆਪਣਾ ਆਪਣਾ ਜ਼ੋਰ ਲੱਗਿਆ ਪਿਆ ਸੀ ਕਿ ਆਪਾਂ ਦਿੱਲੀ ਵੱਲ ਕੂਚ ਕਰੀਏ।
ਉਹਦੇ ਦੇ ਠਾਣ ਦੇ ਸਾਲ ਭਰ ਕਿਉਂ ਨੁਕਸਾਨ ਕੀਤਾ? ਨਹੀਂ, ਸੈਂਟਰ ਦੇ ਇਸ਼ਾਰੇ ਦੀ ਕੀਤਾ ਜੋ ਕੁਝ ਕੀਤਾ।
ਤੁਸੀਂ ਪ੍ਰੋਗਰਾਮ ਤੁਸੀਂ ਪ੍ਰੋਗਰਾਮ ਬਣਾਓ, ਮੈਂ ਤੁਹਾਡੇ ਨਾਲ ਮੂਹਰੇ ਲਾ ਕੇ ਆਪਦੀ ਸਾਰੀ ਟੀਮ ਦਾ ਕਾਫਲਾ ਲੈ ਕੇ ਦਿੱਲੀ ਨਾਲ ਜਾਊਂਗਾ।
ਦੇਖੋ ਜੀ,
ਤੁਸੀਂ ਪ੍ਰੋਗਰਾਮ ਲਿਖੋ ਕਿ ਆਪਾਂ ਤੋੜੀਏ ਇਹਨਾਂ ਦੀਆਂ ਸਾਰੀਆਂ ਹਰਿਆਣੇ ਵਾਲਿਆਂ ਦੀਆਂ ਸਰਹੱਦਾਂ।
ਨਹੀਂ ਤੁਸੀਂ ਬੈਠੋ, ਅਸੀਂ ਤਾਂ ਕਹਿੰਦੇ ਤੁਸੀਂ ਜੀ ਭਗਵੰਤ ਮਾਨ ਸਾਹਿਬ ਆਪ ਥਾਲੀਆਂ ਖੜ ਥਾਲੀਆਂ
ਇੱਕ ਮਿੰਟ ਇੱਕ ਮਿੰਟ
ਧੱਕਾ ਹਰਿਆਣੇ ਵਾਲਿਆਂ ਨੇ ਕੀਤਾ।
ਖੜਕਾਉਂਦੇ ਹੁੰਦੇ, ਐਮਐਸਪੀ ਦੋ ਐਮਐਸਪੀ ਦੋ, ਥਾਲੀਆਂ ਖੜਕਾਉਂਦੇ ਹੁੰਦੇ ਭਗਵੰਤ
ਚੋਰੀਆਂ ਕੋ ਜਿਹੜਾ ਸਵਾਲ ਪੁੱਛ ਲੈਣਾ।
ਹੂੰ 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 ਹੂੰ
ਮਾਨ ਸਾਹਿਬ। ਅਸੀਂ ਤਾਂ ਕਹਿੰਦੇ ਹੁਣ ਜਾ ਕੇ ਦਿੱਲੀ ਨਾਲ ਲਵੇ, ਕਹੇ ਵੀ ਹਾਂ ਐਮਐਸਪੀ ਕਿਉਂ ਨਹੀਂ ਦਿੰਦੇ।
ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਤੁਸੀਂ ਮੈਨੂੰ ਤੁਸੀਂ ਆਪਦੇ ਛੋਟੇ ਭਰਾ ਨੂੰ ਤੁਸੀਂ ਆਪਦੇ ਛੋਟੇ ਭਰਾ ਨੂੰ ਹੁਕਮ ਕਰਿਓ, ਜੇ ਮੈਂ
ਨਹੀਂ, ਇਹ ਤਾਂ ਇੱਕ ਲੋਪੀ ਲੋਪ ਹੈ, ਸ਼ਹਿਰ ਦੇ ਦਿੰਦੇ ਹੋ ਸਾਨੂੰ, ਆਪਦਾ ਅੱਜ ਮਸਲਾ ਹੱਲ ਕਰ ਦਿੰਦੇ ਹੋ।
ਕਰਨਗੇ ਕਰਨਗੇ ਗੱਲ
ਹੁਕਮ ਤੁਹਾਨੂੰ ਇਹ ਹੈ, ਸਾਡੇ ਸਕੂਲ 'ਚ ਟੀਚਰ ਹੈ ਨਹੀਂ ਜਿਹੜੇ, ਉਹ ਵੀ ਲੈ ਗਏ।
ਭੱਜ ਗਿਆ, ਜੇ ਮੈਂ ਪਿੱਛੇ ਹਟ ਗਿਆ, ਉਹ ਵੀ ਦੇਵਾਂਗੇ, ਉਹ ਵੀ ਉਹ ਵੀ ਦੇਵਾਂਗੇ।
ਸਾਡੇ ਸਕੂਲ 'ਚ ਟੀਚਰ ਪੂਰੇ ਕੀਤੇ ਜਾਣ।
ਤੁਸੀਂ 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 ਐਂ ਕਰਿਓ ਹੁਣ ਸਾਰੇ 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 ਭਰਾ, ਮੈਂ ਤੁਹਾਡੀ ਕੱਲੀ ਕੱਲੀ ਗੱਲ ਦਾ ਜਵਾਬ ਜਦੋਂ ਮੈਂ ਉੱਥੇ ਬੋਲੂੰ ਗੱਲਾਂ ਰਾਹੀਂ ਤੁਹਾਨੂੰ ਮਿਲ ਜਾਊਗਾ।
ਸਾਡੇ ਸਕੂਲ ਦੇ ਵਿੱਚ ਕੱਲੀਆਂ ਬਿਲਡਿੰਗਾਂ ਇੱਟਾਂ ਤੋਂ ਕੀ ਕਰਾਉਣਾ ਸੀ? ਗਰਾਊਂਡ ਦਾ ਟੀਚਰਾਂ ਦੀ ਗੱਲ ਕਰੀਏ ਪਹਿਲਾਂ ਆਪਾਂ।
ਤੁਸੀਂ ਵੀ ਉੱਥੇ ਸਾਰੇ ਜਾਣੇ ਆ ਕੇ ਸ਼ਰੀਕ ਹੋ, ਤੁਹਾਨੂੰ ਪਤਾ ਲੱਗੇ ਅਸੀਂ ਹਲਕੇ 'ਚ ਕੀ ਕੰਮ ਕੀਤੇ ਨੇ, ਵਿਕਾਸ ਕਾਰਜ ਦੇ ਕੀ ਕੰਮ ਕੀਤੇ ਨੇ, ਕਿਹੜੇ ਕਿਹੜੇ ਕੰਮ ਜਿਹੜੇ ਏਦੂ ਪਹਿਲਾਂ ਤੀਹ ਪੈਂਤੀ ਸਾਲ ਦੀਆਂ ਸਰਕਾਰਾਂ ਰਹਿ ਗਈਆਂ ਉਹਨਾਂ ਨੇ ਨਹੀਂ ਕੀਤੇ ਸੀ।
ਨਹੀਂ ਐਮਐਲਏ ਸਾਹਿਬ ਘਰੇ ਤਾਂ ਅਸੀਂ ਬੈਠੇ ਨਹੀਂ, ਅਸੀਂ ਬਾਹਰ ਜਾਣਦੇ ਨਹੀਂ ਕੁਛ।
ਮੰਡੀ
ਸਾਰਾ ਸਰ ਝੋਨਾ
ਹੁਣ ਤੇਈ ਤੇਈ
ਸਾਨੂੰ ਪਤਾ ਸਰਕਾਰ ਕੀ ਕਰ ਰਹੀ ਹੈ,
ਕੱਟ ਲੱਗ ਕੇ ਵੇਚਿਆ ਜੀ, ਉਹਦਾ
ਤੇਈ ਕਰੋੜ
ਸੈਂਟਰ ਕੀ ਕਰ ਰਹੀ ਹੈ,
ਨਹੀਂ ਕੋਈ।
ਤੇਈ ਕਰੋੜ ਇਕਾਨਵੇਂ ਲੱਖ ਰੁਪਈਆ
ਤੁਸੀਂ ਕੀ ਕਰ ਰਹੇ ਹੋ?
ਕਹਿਣਾ ਝੋਨਾ ਕਹੋ ਵੀ ਕੱਟ ਲੱਗਿਆ ਛੱਬੀ ਕਹਿ ਕੇ ਵਜਾਈ ਸੀ।
ਉਹੀ ਜਿਹੜੇ ਟੈਕਸ ਆਪਣੇ ਰੁਕੇ ਹੋਏ ਸੀ, ਆਪਣਾ ਵਪਾਰ ਰੁਕਿਆ ਹੋਇਆ ਸੀ, ਉਹਦੇ ਵਿੱਚੋਂ ਲਿਆ ਕੇ ਸੀਵਰੇਜ ਪਵਾਇਆ ਮੌੜ ਵਾਲਿਆਂ ਦਾ ਪਈ ਜਾਂਦਾ।
ਪਹਿਲਾਂ ਮੰਡੀ ਪੰਜ ਮਿੰਟਾਂ 'ਚ ਪਹੁੰਚ ਜਾਂਦੇ ਸੀ, ਹੁਣ ਅੱਧਾ ਘੰਟਾ ਕੋ ਲੱਗਦਾ।
ਉਹ ਜ਼ਿੰਮੇਵਾਰ ਆ ਜੀ ਤੁਸੀਂ ਐਮਐਲਏ ਸਾਹਿਬ, ਤੁਹਾਡੀ ਜ਼ਿੰਮੇਵਾਰੀ ਨਹੀਂ।
ਮੈਂ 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 ਉਹੀ ਕਹਿਣਾ, ਜੇ ਇਕਨੋਮੀ ਡਾਊਨ ਆਉਂਦੀ ਹੈ, ਜੇ ਤੁਹਾਡੇ ਤੇ ਜਿਹਦੇ ਵਿੱਚ ਦੇਖੋ ਕਈ ਵਾਰ ਪਰਿਵਾਰ ਪਰਿਵਾਰ ਦਾ ਜਿਹੜਾ ਮੋਢੀ ਹੁੰਦਾ ਹੈ, ਉਹਦੇ ਕਰਕੇ ਜੇ ਕੋਈ ਨੁਕਸਾਨ ਹੁੰਦਾ ਹੋਇਆ ਤਾਂ ਪਰਿਵਾਰ ਉਹਨੂੰ ਕਹਿੰਦਾ ਵੀ ਆਹ ਗੱਲ ਤੋਂ ਪਿੱਛੇ ਹਟੀਏ ਆਪਾਂ।
ਤੁਹਾਨੂੰ ਕਾਹਦੇ ਵਾਸਤੇ ਚੁਣਿਆ ਹੋਇਆ? ਜਨਤਾ ਨੇ ਇਸੇ ਕਰਕੇ ਚੁਣਿਆ, ਤੁਸੀਂ ਸਾਡੇ ਜ਼ਿੰਮੇਵਾਰ ਹੋ, ਤੁਸੀਂ ਆਪਦਾ ਲਿਆ ਕੇ ਸਾਨੂੰ ਦੇ ਸਕਦੇ ਹੋ।
ਤਾਂ ਹੁਣ ਪੰਜਾਬ ਦਾ ਨੁਕਸਾਨ ਹੁੰਦਾ ਸੀ, ਉਹਦੇ ਕਰਕੇ ਸਰਕਾਰ ਨੇ ਕੋਈ ਆਪਦੇ ਲੈਵਲ ਤੇ ਫੈਸਲਾ, ਪਰ ਮੈਂ ਇੱਕ ਤੁਹਾਡੇ ਨਾਲ ਖੜਾ, ਮੈਂ ਤੁਹਾਡੇ ਨਾਲ ਆ, ਮੈਨੂੰ
ਇੱਕ ਮਿੰਟ
ਖੜੇ ਦਾ ਤੁਹਾਡੇ ਘਰੇ ਅਸੀਂ ਚਾਰ ਵਾਰੀ ਜਾਏ ਜੀ, ਤੁਹਾਡੇ ਘਰੇ ਪਰਸੋਂ ਚੌਥੇ ਵੀ ਗਏ ਸੀ।
ਕਿੱਥੇ ਲੈ ਕੇ ਜਾਣਾ? ਹਾਂ ਹਾਂ ਠੀਕ ਹੈ,
ਸਾਡੇ ਤੁਸੀਂ ਮਾਸਟਰ ਨਹੀਂ ਪੂਰੇ ਕਰਕੇ ਦਿੱਤੇ ਪਹਿਲੀ ਗੱਲ ਤਾਂ।
ਮੈਂ ਮੈਂ ਦੱਸਦਾ ਮੈਂ ਦੱਸਦਾ
ਇੱਕ ਸਵਾਲ ਹੋਰ ਆ ਜੀ ਸਾਡਾ।
ਵੀਹ ਹਜ਼ਾਰ ਟੀਚਰ ਆਪਾਂ ਭਰਤੀ ਕਰਿਆ, ਠੀਕ ਹੈ, ਵੀਹ ਹਜ਼ਾਰ ਤੋਂ ਵੱਧ ਕੱਚੇ ਟੀਚਰ ਆਪਾਂ ਪੱਕੇ ਕੀਤੇ, ਪਹਿਲਾਂ ਵਾਲੀਆਂ ਸਰਕਾਰਾਂ ਨੇ ਨਹੀਂ ਕੀਤੇ।
ਆਹੋ ਜੀ, ਤੇ
ਜਦੋਂ ਚਿਰ ਟੀਚਰ ਪੂਰੇ ਨਹੀਂ ਹੁੰਦੇ ਸਾਰੇ ਸਕੂਲਾਂ ਦੇ ਵਿੱਚ, ਉਹਨਾਂ ਚਿਰ ਸੰਭਵ ਨਹੀਂ ਕਿ ਸਾਰੀਆਂ ਸੀਟਾਂ ਭਰ ਦਈਏ। ਪਰ ਆਪਣੀ ਸਰਕਾਰ ਵੱਡੇ ਪੱਧਰ ਤੇ ਲੱਗੀ ਪਈ ਹੈ, ਜਿੰਨੇ ਰੁਜ਼ਗਾਰ ਆਪਾਂ ਪੰਜਾਹ ਹਜ਼ਾਰ ਤੋਂ ਵੱਧ ਰੁਜ਼ਗਾਰ ਦਿੱਤਾ, ਇੱਕ ਰੁਪਈਆ ਕਿਸੇ ਦਾ ਖਰਚਾ ਨਹੀਂ ਹੋਇਆ।
ਸਰਕਾਰ, ਗੱਲ ਸੁਣੋ ਜੀ, ਸਾਡਾ ਇਹ ਜਵਾਬ ਦਿਓ, ਜਿਹੜਾ ਰਸਤਾ ਰੋਕਿਆ ਸੀ ਉੱਥੇ ਕਿਸਾਨਾਂ ਨੇ ਰੋਕਿਆ ਸੀ ਕਿ ਸਰਕਾਰਾਂ ਨੇ ਰੋਕਿਆ ਹੋਇਆ ਸੀ?
ਦੇਖੋ, ਉਹ ਤਾਂ ਜੀ ਪ- ਅਹ ਜਿਹੜੀ ਹੈਗੀ ਹੈ, ਜਿਹੜੀ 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 ਉਹ ਸਰਕਾਰ ਆ ਗਾਂਹ ਵਾਲੀ ਭਾਜਪਾ ਦੀ ਸਰਕਾਰ ਸੀ ਹਰਿਆਣੇ ਨੇ, ਉਹਨਾਂ ਨੇ ਸਾਡੇ ਕਿਸਾਨਾਂ ਦਾ ਰਸਤਾ ਰੋਕਿਆ, ਜਦ ਕਿ ਅਸੀਂ ਵਾਰ-ਵਾਰ ਤੁਹਾਡੀਆਂ ਮੀਟਿੰਗਾਂ ਫਿਕਸ ਕਰਾਈਆਂ, ਤੁਹਾਡੀਆਂ ਹਾਂ ਤੁਹਾਡੀਆਂ ਮੀਟਿੰਗਾਂ ਕਰਾਈਆਂ, ਤੈਅ ਕਰਾਈਆਂ।
ਤੁਸੀਂ ਕੀ ਕਹਿੰਦੇ ਹੋ? ਤੁਹਾਡਾ ਕੀ ਕਹਿਣਾ ਲੈਵਲ ਹੈ? ਕੋਈ ਵੀ ਹੋਈ, ਕਿਸਾਨਾਂ ਨੇ ਨਹੀਂ ਰੋਕਿਆ ਸੀ ਨਾ।
ਮੇਰੀ ਗੱਲ ਸੁਣੋ ਇੱਕ ਮਿੰਟ, ਸੁਣੋ, ਅਸੀਂ ਅਸੀਂ ਵਾਰ-ਵਾਰ ਅਸੀਂ ਵਾਰ-ਵਾਰ ਸੈਂਟਰ ਨੂੰ, ਸੈਂਟਰ ਮੇਰੇ ਵੀਰ ਸੈਂਟਰ ਨੂੰ ਵੀ ਕਿਹਾ, ਮੇਰੇ ਨਾਲ ਕੀ ਰੌਲਾ ਹੈ,
ਮੀਟਿੰਗ ਤਾਂ ਹੁਣ ਵੀ ਹੋਈ, ਮੁੱਖ ਮੰਤਰੀ ਸਾਹਿਬ ਤਾਂ ਹੁਣ ਵੀ ਕਹਿ ਰਹੇ ਮੈਂ ਕਿਸਾਨਾਂ ਦੀ ਮੀਟਿੰਗ ਕਰਾਊਂ। ਅਸੀਂ ਮੁੱਖ ਮੰਤਰੀ ਦੀ ਮੀਟਿੰਗ ਤੋਂ ਬਿਨਾਂ ਜਾ ਸਕਦੇ ਜੀ? ਨਹੀਂ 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 ਐਮਐਲਏ ਸਾਹਿਬ, ਸਾਡਾ ਤੁਸੀਂ
ਰੌਲਾ ਦਾ ਜੀ ਦੇਖੋ
ਮੇਰੇ ਦਾ ਭਰਾ ਹੋ, ਆਪਾਂ ਤਾਂ ਮਕਸਦ ਆ
ਸਾਡੇ ਹੋ। ਨਹੀਂ ਨਹੀਂ ਭਰਾ, ਅਸੀਂ ਕੋਈ ਰਹਿੰਦੇ ਆ, ਤੁਹਾਡੇ ਖਾਨੇ ਰੋਜ਼ ਰਹਿੰਦੇ, ਰਾਤ ਤੁਹਾਡੇ ਵਾਲਿਆਂ ਨਾਲ
ਰਾਤ ਜਿਹੜਾ ਪੁਲਿਸ
ਹਾਂ ਹੱਸਦਾ ਹਰਪੀ ਹੈ।
ਗੱਲਬਾਤ ਚੱਲਦੀ ਰਹਿੰਦੀ ਸਾਡੀ ਤਾਂ। ਤੁਹਾਡਾ ਧਰਨਾ ਚੱਲੀ ਜਾਂਦਾ ਖਾਨੇ ਵਾਲਿਆਂ ਦਾ ਆਪਦਾ।
ਦੇਖੋ ਇੱਕ ਮਿੰਟ, ਦੇਖੋ ਰਾ- ਜਿਹੜਾ ਤੁਸੀਂ ਰਾਤ ਨੂੰ ਬਾਹਰ ਕਰਿਆ ਨਾ, ਤੜਕੇ
ਹਾਂ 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 ਹਾਂ
ਇਹ ਬਹੁਤ ਹਾਂ ਦੱਸ ਕੇ ਵਾਰ ਕਰ ਦਿੰਦੇ, ਕੋਈ ਡਰ ਨਹੀਂ।
ਕਰ ਤੜਕੇ ਕਰਦੇ ਕੋਈ ਗੱਲ ਸਾਡੇ ਬੁੜੇ ਨੂੰ ਤੁਸੀਂ ਰੋਟੀ ਵੀ ਨਹੀਂ ਖਾ ਦਿੱਤੇ, ਤੁਹਾਡੇ ਵੀ ਪਿਓ ਹੈਗੇ ਨੇ।
ਜਿਹੜਾ ਪਿੱਠ 'ਚ ਸੁਰਾ ਮਾਰਿਆ ਕਿਸਾਨੀ ਦੇ ਇਹ ਹੈ,
ਸਾਡਾ ਸਵਾਲ ਹੀ ਇਹ ਹੈ ਜੀ, ਬਸ ਹੋਰ ਤਾਂ ਹੈ ਹੀ ਨਹੀਂ ਕੋਈ ਸਵਾਲ।
ਭਰਾਵਾ, ਉਹ ਉਹ ਭਰਾਵਾ,
ਪਿੱਠ 'ਚ ਸੁਰਾ ਕਿਉਂ ਮਾਰਿਆ?
ਬਸ ਆਹੀ ਸਵਾਲ ਹੈ, ਦੋ ਹੋਰ ਕੋਈ ਸਵਾਲ ਨਹੀਂ।
ਆਪਣੇ ਪਿੱਛੇ ਲੋਕ ਨਹੀਂ ਲੱਗੇ, ਪ੍ਰਧਾਨ ਦੀ ਜਾਨ ਬਚ ਗਈ,
ਨਹੀਂ ਲੋਕਾਂ
ਚੋਰੀ ਤੋਂ ਕਰੀ,
ਤੁਸੀਂ ਸ਼ੁਕਰ ਕਰੋ।
ਇਹ ਤਾਂ ਹੀ ਭਗਤ ਸਿੰਘ ਵਰਗਿਆਂ ਨੇ ਇਹ ਨਹੀਂ ਸੋਚਿਆ ਸੀ
ਕੁੱਤੇ ਤੋਂ ਬੁੜੇ।
ਕੋਈ
ਸਾਡੇ ਮਗਰ ਲੋਕ ਅਸੀਂ ਦੇਸ਼ ਆਜ਼ਾਦ ਕਰਾਵਾਂਗੇ। ਕਿੰਨੇ ਜਾਣੇ ਸੀ ਉਹਨਾਂ ਨੇ ਇਹ ਨਹੀਂ ਸੋਚਿਆ ਸੀ ਦੇਸ਼ ਆਜ਼ਾਦ ਕਰਾਇਆ।
ਮੈਂ ਮੈਂ ਤੁਹਾਡੇ ਨਾਲ ਮੈਂ ਤੁਹਾਡੇ ਨਾਲ ਖੜਾ। ਜਦੋਂ ਦਿੱਲੀ ਨੂੰ ਕੂਚ ਕਰਨਾ ਤੁਸੀਂ ਪ੍ਰੋਗਰਾਮ ਬਣਾਓ।
ਇਹ ਲੋਕਾਂ ਨਾਲ ਕੋਈ ਨਹੀਂ ਦੇਖਿਆ ਜਾਂਦਾ। ਜਿਹੜਾ ਸੰਘਰਸ਼ੀ ਹੁੰਦੇ ਉਹ ਕਦੇ ਬੰਦੇ ਦੀ ਗਿਣਤੀ ਮਿੰਤੀ ਨਹੀਂ ਲਾਉਂਦੇ ਹੁੰਦੇ।
ਜੇ ਜੇ ਮੈਂ ਪਿੱਛੇ ਹਟ ਗਿਆ ਜਥੇਦਾਰਾ, ਫੇਰ ਕਹਿ ਦੀ ਮੈਂ ਨਾਲ ਚੱਲ, ਮੂਹਰੇ ਮੂਹਰੇ ਲੱਗੇ ਚਲੋ।
ਨਹੀਂ ਤੁਸੀਂ ਹੁਣ ਨਹੀਂ ਸਾਲ ਭਰ ਚ ਕਿੰਨੇ ਦਿਨ ਲਾ ਕੇ ਖਨੌਰੀ, ਜਾਂ ਤੁਸੀਂ ਕੋਈ ਮੋਬਾਈਲ 'ਚ ਕੱਢ ਦਿਓ, ਤੁਸੀਂ ਧਰਨੇ
ਸਾਰੀ
ਤੇਰੇ ਪਿੰਡ ਦੇ ਨਾਲ ਹੀ ਬੈਠੇ ਸੀਗੇ
ਤੇ ਹਾਂ ਤੇ ਨਾਰਾ
ਸਾਰੀ
ਟਰਾਲੀ ਸਾਡੇ,
ਕੀ ਮਾਰਿਆ, ਤੁਸੀਂ
ਸਾਰੀ ਲੀਡਰਸ਼ਿਪ,
ਕੋਠੇ ਸਾਡੇ ਪਿੰਡ ਦੇ ਨਾਲ ਹੀ ਤੁਹਾਡੇ
ਕੀ ਮਾਰਿਆ?
ਸਾਰੇ ਸਾਰੇ ਮੰਤਰੀ ਮੰਡਲ ਤੁਹਾਡੇ ਕੋਲੇ ਉੱਥੇ ਜਾ ਕੇ ਆਏ ਆ, ਬੇਫਿਕਰ ਹੋ ਜਾਓ, ਤੁਹਾਡੇ ਨਾਲ ਅਸੀਂ ਖੜੇ ਆ।
ਸਾਡੀਆਂ ਉਥੋਂ ਸਮਾਨ ਕਰੋੜਾਂ ਰੁਪਈਆਂ ਦਾ ਨੁਕਸਾਨ ਹੋਇਆ, ਸਾਡਾ ਕਰੋੜਾਂ ਰੁਪਈਆਂ ਦਾ ਚੋਰੀ ਹੋਇਆ, ਤੇ ਕੀ ਕਾਰਵਾਈ ਕਰਦੇ ਹੋ?
ਸਰਕਾਰ ਜਾ ਕੇ ਉੱਥੇ ਬੈਠੀ ਹੈ, ਤੁਹਾਡੇ ਨਾਲ ਬੈਠੀ ਹੈ, ਤੁਹਾਡੇ ਦੁੱਖ 'ਚ ਖੜੇ ਆ।
ਸਰਕਾਰ ਨੇ ਤਾਂ ਸਾਡੇ ਤੋਂ ਬਾਹਰ ਕੀਤਾ ਹੈ।
ਨਹੀਂ, ਉਹ ਪੰਜਾਬ ਦੇ ਭਲੇ ਉਹ ਪੰਜਾਬ ਪੰਜਾਬ ਦੇ ਚਲੋ ਹੁਣ ਮੇਰੇ ਨਿਬੜੋ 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 ਗੱਲ ਨੂੰ, ਕੋਈ ਨਹੀਂ, ਨਿਬੜੋ ਨਿਬੜੋ, ਮੈਂ ਨਾਲ ਹੋਰ ਦਿਓ।
ਚੰਡੀਗੜ੍ਹ ਦੇ ਵਿੱਚ ਸੀ ਜਦ ਕੁਛ ਨਹੀਂ ਗਿਆ, ਜਾਂ ਚੰਡੀਗੜ੍ਹ ਤੋਂ ਮੋਹਾਲੀ ਦੇ ਵਿੱਚ ਪੰਜਾਬ 'ਚ ਵੜ ਗਏ ਤਾਂ ਉਹਦੇ ਅਸੀਂ ਖੁਦ ਮੈਂ ਵਿੱਚ ਸੀ ਮੀਟਿੰਗ ਦੇ ਵਿੱਚ। ਨਹੀਂ ਮੰਗ ਪੱਤਰ ਮੰਗਾਂ ਦਾ ਜਵਾਬ ਦਿਓ।
ਆਈ
ਇੱਕ
ਕਾਰਵਾਈ ਕੀ ਕਰਦੇ
ਸਾਡਾ ਸਵਾਲ ਹੀ ਨਹੀਂ ਕੋਈ
ਨਾਰੇ ਲਾਵਾਂਗੇ,
ਕਾਰਵਾਈ ਕੀ
ਮੰਗ ਪੱਤਰ ਹੈ ਹੀ ਨਹੀਂ ਜੀ।
ਚਾਰ ਨਾਰੇ ਲਾਵਾਂਗੇ।
ਮੈਂ
ਸਾਡੇ ਮਾਸਟਰ
ਇਹ ਤਾਂ ਮੰਗਾ ਹੀ ਨੇ।
ਜਵਾਬ ਤਾਂ ਦੇ ਦਿੱਤਾ ਸਾਰੀ ਗੱਲ ਦਾ।
ਨੇ ਕੋਈ ਦੋ ਸਾਲ ਪਹਿਲਾਂ ਕਰਨ ਆ
ਹਾਂ ਤੁਸੀਂ ਇਹ ਗੱਲਾਂ ਦਾ ਜਵਾਬ ਦਿਓ ਵੀ ਇਹ ਸੁਰਾ ਕਿਉਂ ਮਾਰਿਆ ਤੁਸੀਂ, ਸਾਡੇ ਨਾਲ ਵਿਸ਼ਵਾਸਘਾਤ ਕਿਉਂ ਕੀਤਾ?
ਮੈਂ ਮੈਂ
ਟਰਾਲੀਆਂ ਸਾਡੀਆਂ ਚੋਰੀ ਹੋ ਗਈਆਂ ਬਾਈ, ਇਹ ਮੰਗਾ ਹੀ ਨੇ।
ਉਹ ਤਾਂ ਮੈਂ ਕਹੀ ਦਿੱਤਾ ਕਿ ਪੰਜਾਬ ਦੇ ਵਪਾਰ ਕਰਕੇ ਤੁਹਾਡਾ ਤੁਹਾਡਾ ਨੁਕਸਾਨ ਹੁੰਦਾ ਸੀ।
ਨਹੀਂ ਯਾਦ ਕਰ ਲੈਂਦੇ, ਵਿਸ਼ਵਾਸਘਾਤ ਕਿਉਂ ਕੀਤਾ?
ਨੁਕਸਾਨ ਦੇ ਪਰਚੇ ਦਰਜ ਹੋ ਗਏ ਸਾਰੇ, ਠੀਕ ਨਾ, ਹੋਈ ਜਾਂਦੇ।
ਟਰੈਕਟਰ ਸਾਡੇ ਬੰਨ ਤੇ ਉੱਤੇ
ਉਹ ਤਾਂ ਜੀ ਸਰ ਗੱਲ ਸੁਣ ਲਓ, ਉਹ ਤਾਂ ਹੋਣੀ ਆ, ਉਹ ਤਾਂ ਸਾਰਾ ਕੁਝ ਜਥੇ ਹੁੰਦੇ ਆ, ਪਰਚਿਆਂ ਪੁਰਚਿਆਂ ਦਾ ਕੋਈ ਉਹ ਨਹੀਂ, ਉਹ ਤਾਂ ਕੋਈ
ਹੋਣਗੇ ਪਰਚੇ ਜੋ ਕ੍ਰਾਈਮ ਕਰਦਾ ਹੈ।
ਹੂੰ
ਨਹੀਂ, ਕੋਈ ਉੱਥੇ ਕ੍ਰਾਈਮ ਨਹੀਂ ਕੀਤਾ ਸੀ ਅਸੀਂ, ਜਿਹੜਾ ਸਾਨੂੰ ਕਿ ਉੱਥੇ ਧੋਖੇ ਨਾਲ ਗ੍ਰਿਫਤਾਰ ਕਰ ਲਏ ਤੇ ਸਾਨੂੰ ਮੋਰਚੇ ਸਾਡੇ ਨਾਲ ਅੱਸੀ ਅੱਸੀ ਸਾਲ ਦੇ ਬਜ਼ੁਰਗ ਕਿਹੜੇ ਕੇ ਗਏ ਹੈ।
ਮੇਰੀ ਪਤਾ ਕੀ ਹੈ, ਮੇਰੀ
ਰਾਤ ਨੂੰ ਤੁਰ ਕੇ ਆਈ ਅੱਧੀ ਅੱਧੀ ਰਾਤ ਨੌ ਨੌ ਵਜੇ ਦਸ ਵਜੇ।
ਫਿਰ ਟਰਾਲੀ ਚੋਰੀਆਂ ਤੁਹਾਡੇ ਪੁਲਿਸ ਮੁਲਾਜ਼ਮ ਤੇ ਐਫ ਆਰ I ਦਰਜ ਹੋਈ ਹੈ।
ਇੱਕ ਮਿੰਟ ਇੱਕ ਮਿੰਟ, ਕੋਟਲੀ ਵਾਲੇ ਖੜੇ ਆ ਸਾਰੇ ਨੌਜਵਾਨ ਮੇਰੇ ਭਰਾ, ਸਾਰਿਆਂ ਨੂੰ ਜਾਣਦਾ ਮੈਂ, ਤੁਸੀਂ ਖੜੇ ਹੋ ਜਿੰਨੇ ਖੜੇ।
ਪੈਸੇ ਅੱਡ ਹੋਏ ਆ ਚੋਰੀ।
ਜਾਣ ਨੂੰ ਤਾਂ ਬਗਾਨਾ ਨਹੀਂ ਨਾ।
ਇੱਕ ਗੱਲ ਗੱਲ ਤਾਂ ਸੁਣ ਲਓ ਹੁਣ ਮੇਰੀ, ਤੁਹਾਡੇ ਨਾਲ ਮੇਰਾ ਕੋਈ ਰੋਸਾ ਨਹੀਂ,
ਨਹੀਂ ਰੋਸਾ।
ਹਾਂ ਹਾਂ ਸਾਡਾ ਸਰਕਾਰ ਨਾਲ,
ਤੁਹਾਡਾ ਮੇਰੇ ਨਾਲ ਰੋਸਾ ਨਹੀਂ। ਇੱਕ ਮੈਂ ਗੱਲ ਸੁਣ, ਸਰਕਾਰ ਨਾਲ ਰੋਸਾ ਕਿਤੇ ਕਿਸੇ ਨੇ ਉੱਨੀ ਹੋ ਗਿਆ, ਇਕੱਤੀ ਹੋ ਗਿਆ, ਇਕਵੰਜਾ ਹੋ ਗਿਆ, ਮੈਂ ਨੁਮਾਇੰਦਾ, ਮੈਨੂੰ ਤੁਹਾਡਾ ਮੰਗ ਪੱਤਰ ਦੇਣਾ ਬਣਦਾ, ਦੇ ਦਿਓ।
ਤੁਸੀਂ ਸਰਕਾਰ ਦੇ ਨੁਮਾਇੰਦੇ ਹੋ। ਹਾਂ
ਮੈਂ ਸਰਕਾਰ ਤੱਕ ਜੇ ਪੁਰਜੋਰ ਸਿਫਾਰਿਸ਼ ਕਰਕੇ ਭਜਾਈ ਨਹੀਂ ਵੀ ਬਣਦੀ ਕਾਰਵਾਈ ਕਰੋ, ਫਿਰ ਮੈਂ ਤੁਹਾਡੇ ਹੱਕ 'ਚ ਨਹੀਂ ਖੜਦਾ, ਫਿਰ ਮੈਂ ਮਾੜਾ।
ਨਹੀਂ
ਇੱਕ ਮੇਰੀ ਗੱਲ ਤਾਂ ਸੁਣ ਲਓ, ਜਦੋਂ ਮੈਂ ਕਿਸੇ ਦਾ ਕੋਈ ਹੱਕ ਨਹੀਂ ਖਾਧਾ, ਮੈਂ ਗਲਤ ਕੰਮ ਨਹੀਂ ਕੀਤਾ, ਮੈਂ ਨੇਕ ਕੰਮ, ਅੱਜ ਸਿੱਖਿਆ ਦਾ ਸਭ ਤੋਂ ਵੱਡਾ ਆਧਾਰ ਆ ਜਿਹੜਾ ਜਿੱਥੇ ਅਸੀਂ ਜਿਹਦੇ ਸਿਰ ਤੇ ਸਾਡੇ ਬੱਚਿਆਂ ਨੇ ਕਾਮਯਾਬ ਹੋਣਾ, ਉਹਦੇ ਵਿਕਾਸ ਕ੍ਰਾਂਤੀ ਦੇ ਕੰਮ ਕਰਨ ਮੈਂ ਆਇਆ ਤੇ ਮੈਂ ਤੁਹਾਡਾ ਸਪੋਰਟ ਮੰਗਦਾ। ਮੈਂ ਤਾਂ ਮੈਂ ਕਹਿਣਾ ਇਸ
ਸਾਡੀ ਮੰਗ ਪੱਤਰੀ ਨਹੀਂ,
ਚਾਰ ਦੀਵਾਰੀ ਤਾਂ ਪਹਿਲੀ
ਇਸ ਇਸ
ਸਾਡੇ ਤੇ ਇਹ ਸਾਡੇ ਤੇ
ਬਣੀ ਹੋਈ ਆ ਉਹਦੀ
ਗੱਲ
ਅਟੈਕ ਕਿਉਂ ਕੀਤਾ
ਜੀ, ਚਾਰ
ਦੇ ਵਿੱਚ
ਗਿਆ ਕਿਸਾਨੀ ਤੇ ਜੀ?
ਦੀਵਾਰੀ ਤਾਂ।
ਮੈਂ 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 ਉਹ ਕਹਿਣਾ ਮੈਂ ਤਾਂ
ਜਿਹੜੇ ਕਹਿੰਦੇ ਕਿਸਾਨਾਂ ਤੇ ਖੁਦ ਮੈਂ ਨਾਲ ਹੈ, ਤੁਹਾਡੀ ਮੰਤਰੀ ਕਹਿੰਦੀ ਬੀਬਾ ਚੁਟਕੀ ਨਾਲ ਅਸੀਂ ਪੰਜ ਮਿੰਟ 'ਚ ਐਮਐਸਪੀ ਦੇਵਾਂਗੇ। ਦੱਸੋ ਕਿਹੜੀ ਫਸਲ ਤੇ ਐਮਐਸਪੀ ਦਿੱਤੀ ਹੈ ਤੁਸੀਂ ਪੰਜਾਬ ਸਰਕਾਰ ਨੇ?
ਤੁਹਾਡੀ ਗੱਲ ਜਮਾ ਜਾਇਜ਼ ਆ।
ਸਮਾਂ ਦੀ ਸਰ ਝੋਨਾ ਦਾ ਕੱਟ ਲੱਗ ਲੱਗ ਵਿਕਿਆ ਜੀ।
ਜੇ ਮੈਂ ਕੁਛ ਕਿਹਾ, ਮੈਂ ਆਪਦੇ ਬੋਲਾਂ ਤੋਂ ਭਟਕਿਆ।
ਉਹ ਦਿੱਤੀ ਤਾਂ ਹੈਗੀ ਆ ਡਾਂਗਾਂ ਨਾਲ। ਫੇਰ ਸਾਨੂੰ ਹੁਣ ਤੁਸੀਂ ਸਰਕਾਰ ਇਹ ਕਲੀਅਰ ਨਹੀਂ ਕਰ ਰਹੀ ਅਸੀਂ ਚੌਲ ਕਿਹੜੇ ਲਾਗੇ, ਹਾਈਬ੍ਰਿਡ ਬੰਦ ਹੈ, ਸਾਨੂੰ ਇਹ ਨਹੀਂ ਦੱਸ ਸਕਦੇ ਵੀ ਚੌਲ ਕਿਹੜੇ ਲਾਗੇ ਸੀ।
ਛੱਬੀ ਝੋਨਾ ਕਹਿ ਕੇ ਲਵਾਇਆ, ਮੁੜ ਕੇ ਚੱਕਿਆ ਨਹੀਂ। ਛੱਬੀ ਝੋਨਾ ਵੀ ਵਾਲਾ ਕਹਿ ਕੇ ਲਵਾਇਆ ਸੀ, ਚੱਕਿਆ ਨਹੀਂ ਮੁੜ ਕੇ।
ਛੱਬੀ ਖਰੀਦਦੇ ਨਹੀਂ।
ਕਿਉਂ ਨਹੀਂ ਖਰੀਦਦੇ? ਛੱਬੀ ਅਸੀਂ ਕਰਵਾ।
ਬਹੁਤ ਬਹੁਤ ਕਿੱਥੇ ਖਰੀਦਿਆ
ਨਹੀਂ ਨਹੀਂ
ਆ ਖੜੇ ਜੀ, ਮੈਂ ਕੱਟ ਲਾ ਕੇ
ਜੀ?
ਨਹੀਂ, ਮੇਰੀ ਗੱਲ ਸੁਣੋ,
ਕਾਟ ਮੈਂ ਦਿੱਤੀ ਹੈ ਜੀ ਡੇਢ ਸੌ ਰੁਪਿਆ
ਕੱਟ
ਇੱਕ ਮੇਰੀ ਗੱਲ ਸੁਣੋ,
ਕੁਆਟਲ ਦਾ,
ਲੱਗ ਲੱਗ ਵਿਕਿਆ ਜੀ।
ਇੱਕ ਮੇਰੀ ਗੱਲ ਸੁਣੋ।
ਡੇਢ ਸੌ ਰੁਪਿਆ ਕੁਆਟਲ ਦਾ ਮੈਂ ਕਾਟ ਦਿੱਤੀ ਹੈ।
ਉਹ ਮੇਰੇ ਭਰਾ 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 ਮੇਰੀ ਗੱਲ ਸੁਣੋ, ਇੱਕ ਗੱਲ ਸਮਝੋ, ਮੌੜ ਹਲਕੇ ਨੂੰ ਛੱਡ ਕੇ ਆਸੇ ਆਸੇ ਪਾਸੇ ਤੁਸੀਂ ਕੰਪੈਰੀਜ਼ਨ ਕਰ ਲਿਓ ਕਿ ਜੇ ਚੱਕੀ ਗਈ ਹੈ ਜੀਰੀ, ਜਿੰਨੀ ਬਾਕੀਆਂ ਹਲਕਿਆਂ ਚੋਰਾਂ ਪਰਾਂ ਪੰਜਾਬ ਚੋਂ ਜਿੰਨੀ ਪਹਿਲਾਂ ਮੌੜ ਦੀ ਚੱਕੀ ਗਈ ਹੈ, ਉਹ ਕਿਤੇ ਨਹੀਂ।
ਹਾਂ, ਕਦੇ ਕਾਟ ਨਹੀਂ ਦਿੱਤੀ ਸੀ ਅੱਜ ਤੱਕ। ਧਰਨੇ ਦੇ ਦੇ ਚੁਕਾਈ ਹੈ ਜੀ, ਧਰਨੇ ਦੇ ਕੇ ਚੁਕਾਈ ਹੈ।
ਮੈਂ ਮੈਂ ਮੇਰੀ ਗੱਲ
ਕੱਟ ਲੱਗੇ ਜੀ, ਕੱਟ
ਹਾਂ,
ਰੋਜ਼ ਰੋਜ਼ ਡੀਸੀ ਦਫ਼ਤਰ, ਰੋਜ਼ ਮੈਂ ਸੈਲਰ ਮਾਲਕਾਂ ਨੂੰ, ਆੜ੍ਹਤੀ ਐਸੋਸੀਏਸ਼ਨ ਨੂੰ ਰੋਜ਼ ਦੀਆਂ
ਕੱਟ ਲੱਗੇ ਜੀ, ਕੱਟ ਕੱਟ ਲੱਗ ਲੱਗ ਵਿਕੀ ਹੈ।
ਤੁਸੀਂ ਕਿੰਨੇ ਵਾਰਾਂ ਮੰਡੀ 'ਚ ਆਏ ਹੋ ਜੀ ਚੌਲਾਂ ਵੇਲੇ ਇੱਥੇ?
ਮੀਟਿੰਗਾਂ ਆ। ਲੈ ਲੈ ਇੱਕ ਮੈਂ ਵੀ ਦੱਸਦਾ, ਲੈ ਹੁਣ ਫਿਰ ਮੇਰੀ ਗੱਲ ਸੁਣ ਲਓ। ਇੱਥੇ ਸਾਰੇ ਤੁਸੀਂ ਬੈਠੇ ਹੋ, ਜਿਹੜੇ ਮੰਡੀਆਂ 'ਚ ਬਹਿਣ ਵਾਲੇ ਆ ਉਹ ਮੈਨੂੰ ਇਹ ਸਵਾਲ ਕਰਨ ਵੀ ਮੈਂ ਆਇਆ ਕਿ ਨਹੀਂ ਆਇਆ। ਜੇ ਮੈਂ ਨਾ ਆਇਆ ਹੋਇਆ ਫਿਰ ਮੈਨੂੰ ਹੁਣ ਪਿੰਡ 'ਚ ਵੀ ਨਾ ਵੜਨ ਦਿਓ, ਤੇ ਨਹੀਂ ਫਿਰ ਤੁਸੀਂ ਇਹ ਚੀਜ਼ ਦੀ ਆਹ ਚੀਜ਼ ਨੂੰ ਮੇਰੀ ਗੱਲ ਸੁਣੋ।
ਕੱਟ ਲੱਗ ਲੱਗ ਵਿਕਿਆ ਜੀ ਝੋਨਾ ਦਾ, ਕੱਟ
ਕਾਟ ਲਾ ਲਾ ਵੇਚੀ ਹੈ ਜੀ।
ਮੈਂ ਤੁਹਾਡੀ ਮੰਡੀ ਦੇ ਵਿੱਚ ਇੱਕ ਮਿੰਟ ਤਿੰਨ ਗੇੜੇ ਮਾਰ ਕੇ ਗਿਆ।
ਤਾਂ ਲੱਗੀ ਜੀ, ਸਾਰਾ
ਨਹੀਂ, ਛੱਬੀ ਤਰੀਕ ਨੂੰ ਬੋਲੀ ਤਰੀਕ ਨੂੰ ਸਟਾਰਟ ਹੁੰਦੀ ਆ, ਛੱਬੀ ਤਰੀਕ ਨੂੰ ਬੋਲੀ ਲੱਗੀ ਆ ਜਦੋਂ ਧਰਨਾ
ਕੱਟ ਲੱਗੇ ਜੀ। ਝੋਨਾ ਚੱਕਣ ਤੋਂ ਮਗਰੋਂ ਮਾਰ ਕੇ ਗਿਆ, ਜਦੋਂ ਝੋਨਾ ਚੱਕਿਆ ਨਹੀਂ ਗਿਆ,
ਜਦੋਂ ਝੋਨਾ ਚੱਕਿਆ
ਲੱਗਾ ਜੱਸੂ
ਚੱਕਿਆ ਨਹੀਂ ਗਿਆਗਾ, ਕਿੰਨੇ
ਉਦੋਂ ਬਾਅਦ ਆਇਆ ਜੀ, ਉਦੋਂ
ਉਦੋਂ ਬਾਅਦ ਆਇਆ
ਵਾਰ ਗਿਆ
ਬਾਅਦ ਆਇਆ।
ਫਿਰ ਤਿੰਨ ਤਰੀਕ ਨੂੰ ਲੱਗੀ ਹੈ।
ਜੀ ਸਰ ਤੁਸੀਂ ਬਾਹਲਾ
ਮਹੀਨਾ ਨਹੀਂ ਸਰ, ਮਹੀਨਾ ਕੋਈ ਨਹੀਂ ਬੋਲੀ ਤੇ ਸਾਡੇ ਆਇਆ ਸਰ।
ਲਾਉਂਦੇ ਰਹੇ ਅਸੀਂ ਆ ਕੇ।
ਸਰ ਝੋਨਾ ਲੱਗੇ ਚੱਕੇ ਤੋਂ ਬਾਅਦ ਆਏ ਜੀ, ਬਾਅਦ ਆਏ।
ਫਿਰ ਗੱਲ ਕਰ ਲੈਣੀ ਨਹੀਂ, ਚੌਲ ਹੀ ਨਹੀਂ ਲੈਣੇ ਕੋਟਲੀ ਖੁਰਦ ਆ ਸੈਲਰ ਜਿਹੜਾ ਆਪਣੇ।
ਉਹ ਭਰਾਵਾ ਮੈਂ ਸਾਰੇ ਖਿੱਚ ਖਿੱਚ ਕੇ ਸਾਰਿਆਂ ਨੂੰ ਚੁਕਾਏ ਆ। ਹੁਣ ਸੈਲਰ ਮਾਲਕਾਂ ਨੂੰ ਤੰਗ ਕੀਤਾ ਜਾ ਰਿਹਾ, ਹੁਣ ਉਹਨਾਂ ਦੇ ਚੌਲ ਨਹੀਂ ਚੱਕੇ ਜਾਂਦੇ। ਰੋਜ਼ ਡੀਸੀ ਦਫ਼ਤਰ ਤੋਂ ਬਹਿ ਕੇ ਉਹਨਾਂ ਦੇ ਚੌਲ ਚੁਕਵਾ ਰਹੇ ਆ। ਮੇਰੀ ਗੱਲ ਸੁਣ ਇੱਕ ਮਿੰਟ, ਉਹਨਾਂ ਦਾ ਵੀ ਕਸੂਰ ਨਹੀਂ ਯਾਰ, ਉਹਨਾਂ ਦੀ ਵੀ ਮਜਬੂਰੀ ਹੈ।
ਹਾਂਜੀ ਹਾਂਜੀ, ਨਹੀਂ ਠੀਕ ਹੈ।
ਸੈਂਟਰ ਸਰਕਾਰ ਤੰਗ ਕਰ ਰਹੀ ਹੈ, ਉੱਥੋਂ ਮੋਦੀ ਨੇ ਡੰਡਾ ਚਾੜਿਆ ਤਾਂ ਵਾਲੇ ਪਾਸਿਓਂ ਸੈਲਰ ਮਾਲਕਾਂ ਦਾ ਮਾਲ ਨਹੀਂ ਚੱਕਿਆ ਜਾ ਰਿਹਾ।
ਉਹ ਤਾਂ ਜੀ ਤੁਸੀਂ ਰਹਿ ਗਏ, ਤੁਸੀਂ ਮੁੱਦਾ ਗੱਲ, ਤੁਸੀਂ ਗਾਹਾਂ ਗੱਲ ਕਰੋ ਨਾ ਸਰਕਾਰ ਨਾਲ, ਤੁਸੀਂ ਕਰ ਸਕਦੇ ਹੋ।
ਸੁਣੋ, ਮੈਂ ਤੁਹਾਡੇ ਨਾਲ ਆ ਭਰਾ, ਆਪਾਂ ਲੜਾਂਗੇ ਇਸ ਸੰਘਰਸ਼ ਲਈ, ਕੋਈ ਗੱਲ ਤੁਹਾਡੇ ਨਾਲ ਖੜਾ
ਅਸੀਂ ਤਾਂ ਸੋਥੋਂ ਜਵਾਬ ਮੰਨਦੇ, ਤੁਸੀਂ ਸਾਡੀ ਕਿਸਾਨੀ ਤੇ ਕਿਉਂ ਉਹ ਕੀਤਾ?
ਮੈਂ ਤਾਂ ਤੁਹਾਡੇ ਨਾਲ ਆ ਮੇਰੇ ਵੀਰ।
ਕੰਮ ਕੀਤਾ ਗਿਆ ਵਧੀਆ।
ਮੈਂ ਇੱਕ ਸੁਣੋ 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 ਸੁਣੋ, ਓ ਯਾਰ ਪਹਿਲਾਂ ਤਾਂ ਮੇਰੀ ਗੱਲ ਆ, ਡੰਡੇ ਡੰਡੇ ਝੰਡਾ ਪਹਿਲਾਂ ਮੇਰਾ ਵੀ ਹੁੰਦਾ, ਮੈਂ ਵੀ ਕਿਸਾਨ।
ਸਾਡਾ ਕਰੋੜਾਂ ਰੁਪਈਆ ਦਾ ਆਪਣੇ ਬਠਿੰਡੇ ਜ਼ਿਲ੍ਹੇ ਦਾ ਸਤਵੰਜਾ ਲੱਖ ਰੁਪਈਏ ਦਾ ਚੋਰੀ ਹੋਇਆ ਹੈ ਸਮਾਨ। ਹਾਂ, ਜਦੋਂ ਤੁਹਾਡੀ ਵਾਲੀ ਕੁਰਸੀ ਤੇ ਹੋ ਜਾਂਦਾ ਜੀ ਭੁੱਲ ਜਾਂਦਾ ਹੈ।
ਇੱਕ ਮਿੰਟ ਓਏ, ਮੈਂ ਨਹੀਂ ਭੁੱਲਿਆ, ਮੈਂ ਮੈਂ ਨਹੀਂ ਭੁੱਲਿਆ।
ਸੱਪ ਦਾ ਨਸ਼ਾ ਹੀ ਐਸਾ ਹੁੰਦਾ, ਮੈਨੂੰ ਬਾਅਦ ਕੁਰਸੀ ਤੇ ਮੈਂ ਭੁੱਲ ਜੂ।
ਭੁੱਲ ਜਾਂਦੇ ਜੀ, ਭੁੱਲ ਜਾਂਦੇ ਜੀ ਸਰ।
ਚੱਲ ਬਾਹ ਦਿਆਂਗੇ ਤੈਨੂੰ, ਬਾਹ ਦਿਆਂਗੇ ਤੈਨੂੰ, ਚੱਲ ਬਣਾ ਆ ਗਈ ਆ ਗਈ ਬਲਾਕ ਸੰਮਤੀ ਤੈਨੂੰ ਬਹਾ ਦਿਆਂਗੇ।
ਭਗਵੰਤ ਮਾਨ ਸਾਹਿਬ ਵੀਡੀਓ ਕੱਢ ਲਓ ਭਗਵੰਤ ਮਾਨ ਸਾਹਿਬ ਦੀਆਂ, ਪਹਿਲਾਂ ਵਾਲੀਆਂ ਅੱਡ ਲਾ ਕੇ ਦੂਜੀਆਂ ਲਾ ਕੇ।
ਚੱਲ
ਉਹੀ ਭਗਵੰਤ ਮਾਨ ਸਾਹਿਬ ਕੀ ਕਹਿ ਰਹੇ ਆ, ਕਿਸੇ ਨੂੰ ਮੰਡੀ 'ਚ ਰਾਤ ਨਹੀਂ ਰਹਿਣ ਦਿੱਤਾ ਜਾਊਗਾ।
ਹਾਂ,
ਮੈਨੂੰ ਪਤਾ ਟਰਾਲੀਆਂ ਦੀ ਕੀਮਤ ਆ। ਕੀ ਕਹਿੰਦਾ ਤੁਹਾਡਾ ਐਮਐਲਏ ਹਵਾ? ਕਹਿੰਦਾ ਜੇ ਸਰਕਾਰ ਟਰਾਲੀਆਂ ਦੀ ਭਾਲ ਕਰਨ ਲੱਗ ਜੇ ਤਾਂ ਸਰਕਾਰ ਰੋਕਣੀ ਕਿਹੜੀ ਹੈ? ਕੌਣ ਕਹਿੰਦਾ ਜੀ ਲਾਭ ਉੱਗੋ ਕਹਿੰਦਾ, ਕਹਿੰਦਾ ਜੀ ਮੈਂ ਸਾਈਕਲ ਤੇ ਜਾਂਦਾ, ਸਾਈਕਲ ਤੇ ਜਾਂਦਾ। ਢਾਈ ਢਾਈ ਲੱਖ ਦੇ ਜੱਟ ਦੇ ਟਰਾਲੇ ਆ ਜਿਹੜੇ ਦਾਣੇ ਖੇਤਾਂ 'ਚੋਂ ਲੈ ਕੇ ਘਰੇ ਲੈ ਕੇ ਆਉਂਦੇ ਉਹਨਾਂ ਨੂੰ ਨਹੀਂ
ਮੈਂ ਤਾਂ ਮੈਂ ਤਾਂ ਨਹੀਂ ਕੁਛ ਕਿਹਾ, ਮੈਂ ਕੁਛ ਕਿਹਾ ਦੱਸੋ
ਸਰ ਹੁਣ ਟਰਾਲਾ ਤੁਸੀਂ ਆਪ ਹੀ ਦੇਖ ਲਓ ਜੀ ਕਿੰਨੇ
ਹੈ ਤਾਂ ਸਰ ਤੁਹਾਡੀ ਸਰਕਾਰ ਦਾ ਐਮਐਲਏ ਨਾ
ਤੁਸੀਂ ਮੇਰੇ ਤੇ ਨਾ ਕਰੋ ਨਾ।
ਦੇ ਆ ਟਰਾਲੇ ਟਰਾਲੀਆਂ।
ਓਏ ਆਪਾਂ ਕੋਟਲੀ ਵਾਲੇ ਇੰਨਾ ਮੋਹ ਪਿਆਰ ਆਪਣਾ, ਇੰਨਾ ਪ੍ਰੇਮ ਆਪਣਾ ਆਪਸ ਮੇਂ ਕਿਹਾ ਦੱਸੋ
ਇਹ ਤਾਂ ਠੀਕ ਹੈ। ਨਹੀਂ ਪ੍ਰੇਮ ਅਸੀਂ ਕਿ ਨਹੀਂ ਪ੍ਰੇਮ ਹੈ, ਕੋਈ ਗੱਲ ਨਹੀਂ, ਉਹ ਤਾਂ ਅਸੀਂ ਵੀ ਨਹੀਂ ਭੱਜਦੇ।
ਜਿਹੜਾ ਕੋਈ ਚੰਗਾ ਕੰਮ ਹੋਣ ਵਾਲਾ ਉਹ ਕਰ।
ਨਹੀਂ ਉਹ ਤੁਸੀਂ ਆਪਦਾ ਖਿਆਲ ਨਾਰੇ ਲਾਵਾਂਗੇ।
ਉਹ ਬਾਈ ਆ ਮਾੜੇ ਆ ਯਾਰ, ਇਹ ਮਾੜੇ ਕੰਮ ਮਾੜਾ
ਬਾਈ, ਕੱਲੀ ਬਿਲਡਿੰਗ ਖੜੀ ਕਰਕੇ ਤਾਂ ਨਹੀਂ ਹੁੰਦਾ।
ਆ ਕੰਮ ਮਾੜੇ ਆ ਬਾਈ।
ਨਾਰੇ ਲਾਵਾਂਗੇ।
ਇਹ ਕੰਮ ਮਾੜੇ ਆ ਖੇਤੀ ਦੇ।
ਹਾਂ, ਬਸ ਆਹੀ ਸਾਡਾ ਆਪਦਾ
ਭਰਾਵਾ, ਨਾਰੇ ਮੇਰੇ ਤੋਂ ਜਾਣ ਤੋਂ ਬਾਅਦ ਮਾਰ।
ਨਾ ਬਸ ਤੂੰ
ਇਹ ਕੰਮ ਬਾਈ ਕੋਈ ਖੇਤੀ ਦਾ ਮਾੜਾ ਕੰਮ ਤਾਂ ਨਹੀਂ।
ਹਾਂ ਹਾਂ, ਠੀਕ ਹੈ, ਠੀਕ ਹੈ, ਓਕੇ ਓਕੇ।
ਅੱਜ ਤਾਂ
ਪੰਜਾਬ ਸਰਕਾਰ ਮੁਰਦਾਬਾਦ, ਟਰਾਲੀ ਚੋਰ ਮੁਰਦਾਬਾਦ, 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 ਮੁਰਦਾਬਾਦ।
ਲੰਘ ਜਾਣ ਦੇ।
ਟਰਾਲੀ ਚੋਰ।